ਤਾਰਾਂ ਲਗਾਤਾਰ ਪਾ ਰਹੇ ਨੇ।
ਉਪਰਾਲਾ ਕਰਦੇ ਆ, ਹਰੇਕ ਸਾਲ ਤਕਰੀਬਨ ਸਾਡਾ ਹੁੰਦਾ ਹੈ। ਸਾਨੂੰ ਬੇਸਿਕਲੀ ਇਹ ਕਿ ਲੋਕ ਚਾਈਨਾ ਡੋਰ ਨੂੰ ਛੱਡ ਨਹੀਂ ਰਹੇ, ਜਿਹੜਾ ਕਿ ਬਹੁਤ ਜ਼ਿਆਦਾ ਹੀ ਨੁਕਸਾਨ ਕਰ ਰਿਹਾ। ਚਾਈਨਾ ਡੋਰ ਜਿਹੜੀ ਹੈਗੀ ਆ, ਉਹ ਟੁੱਟਦੀ ਨਹੀਂ, ਖਿੱਚੀ ਜਾਂਦੀ ਹੈ, ਉਹਦੇ ਨਾਲ ਕੀ ਨੁਕਸਾਨ ਬਹੁਤ ਹੋ ਰਿਹਾ ਪੰਛੀਆਂ ਦੇ।
ਆਪਣੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਇਹ ਸਾਰਿਆਂ ਦੇ ਸਹਿਯੋਗ ਨਾਲ ਹੈ, ਇਕੱਲਾ ਸਾਡੇ ਨਾਲ ਕੁਛ ਨਹੀਂ ਹੈ। ਸਾਡਾ ਕੰਮ ਤਾਂ ਸਮਾਜ ਦੀ ਸੇਵਾ ਕਰਨਾ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹਨੂੰ
ਚਾਈਨਾ ਡੋਰ ਬਾਰੇ ਪਹਿਲਾਂ ਵੀ ਖੰਨੇ ਸ਼ਹਿਰ 'ਚ ਬਹੁਤ ਵੱਡੇ ਹਾਦਸੇ ਹੋ ਚੁੱਕੇ ਨੇ, ਜਾਨੀ ਨੁਕਸਾਨ ਵੀ ਹੋ ਚੁੱਕਿਆ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Punjab Live eighteen News ਦੀ ਟੀਮ ਇੱਥੇ ਖੜੀ ਹੈ ਪੁਲ ਤੇ। ਤੁਸੀਂ ਦੇਖੋਗੇ ਕਿ ਬਸੰਤ ਪੰਚਮੀ ਨੇੜੇ ਆ ਰਹੀ ਹੈ ਤੇ ਪਤੰਗਾਂ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿੰਨੀਆਂ ਉੱਡ ਰਹੀਆਂ ਨੇ। ਤੇ ਇੱਥੇ ਜਿਹੜੀ ਡੋਰ ਆਉਂਦੀ ਹੈ ਲੋਕਾਂ ਦੇ ਗਲੇ, ਜਿਹੜੇ ਹੀ ਲੰਘਦੇ ਨੇ ਗਲੇ 'ਚ ਫਸਦੀ ਹੈ, ਕਿਸੇ ਹੱਥ 'ਚ। ਕਿੰਨੇ ਹਾਦਸੇ ਇੱਥੇ ਹੋ ਚੁੱਕੇ ਨੇ, ਕਈਆਂ ਦੀਆਂ ਉਂਗਲੀਆਂ, ਕਿੰਨਿਆਂ ਦੀ, ਕਈਆਂ ਦੀ ਗਰਦਨਾਂ ਤੇ, ਕਈਆਂ ਦੇ ਹੱਥਾਂ ਅੱਖਾਂ ਵਿੱਚ ਵੀ ਫਸਦੀ ਹੈ। ਅਸੀਂ ਸਾਡੇ ਨਾਲ ਖੜੇ ਸਮਾਜ ਸੇਵੀ ਜੋ ਜੋ ਕਿ ਏਕਤਾ ਵੈਲਫੇਅਰ ਵਾਲੇ ਕਈ ਸਾਲਾਂ ਕਈ ਸਾਲਾਂ ਤੋਂ ਇਹ ਤਾਰਾਂ ਲਗਾਤਾਰ ਪਾ ਰਹੇ ਨੇ। ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ ਜੀ। ਹਾਂਜੀ, ਸਾਡੇ ਨਾਲ ਖੜੇ ਸੰਦੀਪ ਸਿੰਘ ਸ਼ੁਕਲਾ ਜੀ। ਹਾਂਜੀ ਸ਼ੁਕਲਾ ਜੀ, ਤੁਸੀਂ ਇਹ ਤਾਰਾਂ ਬੰਨ੍ਹ ਰਹੇ ਹੋ।
ਜੈ ਮਾਤਾ ਦੀ ਸੰਤੂ ਜੀ, ਪਹਿਲਾਂ ਤੁਹਾਡਾ ਆਉਣ ਤੇ ਬਹੁਤ ਬਹੁਤ ਧੰਨਵਾਦ। ਸਾਡੇ ਇਲਾਕੇ ਦੇ ਤੁਸੀਂ ਦੇਖ ਸਕਦੇ ਹੋ, ਜੇ ਖਬਰਾਂ ਸਾਰੇ ਏਰੀਏ ਦੀਆਂ ਪਹੁੰਚਾਉਂਦੇ ਆ ਤਾਂ ਸੰਤੂ ਜੀ, ਤੇਜਿੰਦਰ ਜੀ ਬਹੁਤ ਅੱਛੀਆਂ ਖਬਰਾਂ ਪਹੁੰਚਾਉਂਦੇ ਆ। ਤੇ ਇੱਕ ਹੋਰ ਗੱਲ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਤੁਸੀਂ ਸਾਰੀ ਕਵਰੇਜ ਕਰਦੇ ਹੋ, ਬਹੁਤ ਵਧੀਆ ਤਰੀਕੇ ਨਾਲ ਕਰਦੇ ਹੋ, ਇੱਕ ਸਾਡੇ ਵੱਲੋਂ ਛੋਟਾ ਜਿਹਾ ਸੁਜੈਸ਼ਨ ਹੈ ਕਿ ਜਿਹੜੇ ਕੰਮ ਬੇਸਿਕਲੀ ਸਰਕਾਰਾਂ ਨੂੰ ਕਰਨੇ ਚਾਹੀਦੇ ਆ, ਵੀ ਉਹਨਾਂ ਤੱਕ ਵੀ ਸਾਡੀ ਇਹ ਬੇਨਤੀ ਹੈ ਕਿ ਜਿਹੜੇ ਇਹ ਕੰਮ ਸਾਨੂੰ ਸੰਸਥਾਵਾਂ ਨੂੰ ਕਈਆਂ ਨੂੰ ਕਰਨੇ ਚਾਹੀਦੇ ਆ ਕਿ ਸਰਕਾਰਾਂ ਜ਼ਰੂਰ ਕਰਨ, ਸਾਨੂੰ ਇਹੀ ਹੈ ਬਸ। ਤੇ ਬਾਕੀ ਏਕਤਾ ਵੈਲਫੇਅਰ ਕਲੱਬ ਵੱਲੋਂ ਜਿਸ ਤਰ੍ਹਾਂ ਕਿ ਇਹ ਆਪਾਂ ਉਪਰਾਲਾ ਕਰਦੇ ਹਾਂ, ਹਰੇਕ ਸਾਲ ਤਕਰੀਬਨ ਸਾਡਾ ਹੁੰਦਾ ਹੈ। ਸਾਨੂੰ ਬੇਸਿਕਲੀ ਇਹ ਕਿ ਲੋਕ ਚਾਈਨਾ ਡੋਰ ਨੂੰ ਛੱਡ ਨਹੀਂ ਰਹੇ, ਜਿਹੜਾ ਕਿ ਬਹੁਤ ਜ਼ਿਆਦਾ ਹੀ ਨੁਕਸਾਨ ਕਰ ਰਿਹਾ। ਚਾਈਨਾ ਡੋਰ ਜਿਹੜੀ ਹੈਗੀ ਆ, ਉਹ ਟੁੱਟਦੀ ਨਹੀਂ, ਖਿੱਚੀ ਜਾਂਦੀ ਹੈ, ਉਹਦੇ ਨਾਲ ਕੀ ਨੁਕਸਾਨ ਬਹੁਤ ਹੋ ਰਿਹਾ ਪੰਛੀਆਂ ਦੇ ਵੀ ਵਿਚਾਰਿਆਂ ਦਾ ਨੁਕਸਾਨ ਹੁੰਦਾ। ਬਾਕੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਬੰਦਿਆਂ ਦੇ ਜਾਨੀ ਤੇ ਮਾਲੀ ਨੁਕਸਾਨ ਵੀ ਬਹੁਤ ਹੋ ਰਹੇ ਨੇ। ਸੋ ਇਸ ਕਰਕੇ ਆਪਾਂ ਨੇ ਸਾਡੇ ਸਾਰੇ ਕਲੱਬ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ Khanna ਵਾਸੀਆਂ ਨੂੰ ਤੇ ਜਿੰਨੇ ਵੀ ਇੱਥੇ ਆਪਣੇ ਈਵਨ ਪੰਜਾਬ 'ਚ ਜਿਹੜੇ ਲੋਕ ਪੰਜਾਬ 'ਚ ਚਾਈਨਾ ਡੋਰ ਵਰਤਦੇ ਆ, ਉਹਨਾਂ ਨੂੰ ਇਹ ਡੋਰ ਛੱਡ ਕੇ ਨਾਰਮਲ ਡੋਰ ਦੇ ਨਾਲ ਆਪਣਾ ਤਿਉਹਾਰ ਮਨਾਓ। ਸੋ ਸਾਡੀ ਇਹੀ ਬੇਨਤੀ ਹੈ। Thank you Sattu ਜੀ, ਤੁਹਾਡਾ ਬਹੁਤ।
ਇਹ ਸੀ ਸਮਾਜ ਸੇਵੀ ਸੰਦੀਪ ਸ਼ੁਕਲਾ ਜੀ। ਇਹਨਾਂ ਦਾ ਕਹਿਣਾ ਹੈ ਕਿ ਲੋਕ ਨਹੀਂ ਛੱਡ ਰਹੇ ਡੋਰਾਂ ਨੂੰ। ਤੇ ਸ਼ੁਕਲਾ ਜੀ, ਕੱਲ੍ਹ Khanna ਪੁਲਿਸ ਨੇ ਇੱਕ ਸੌ ਚੁਤਾਲੀ ਗੱਟੂ ਚਾਈਨਾ ਡੋਰ ਦੇ ਫੜੇ ਨੇ, ਲੇਕਿਨ ਇਹ ਲੋਕਾਂ ਨੂੰ, ਆਪਣੇ ਬੱਚਿਆਂ ਨੂੰ, ਮਾਂ ਪਿਓ ਨੂੰ ਕਹਿਣਾ ਚਾਹੀਦਾ ਕਿ ਡੋਰ ਛੱਡੋ, ਤਾਂ ਹੀ ਹਟਣਗੇ। ਲੇਕਿਨ ਅਗਲਿਆਂ ਨੇ ਤਾਂ ਥੋੜੇ ਜਿਹੇ ਪੈਸੇ ਹੀ ਲਾਲਚ ਲਾਲਚ ਕਰਕੇ ਹਟਦੇ ਨਹੀਂ ਹੈਗੇ। ਤੇ ਸਾਡਾ ਕੰਮ ਹੈ ਨਿਊਜ਼ ਦਿਖਾਣਾ, ਠੀਕ ਹੈ, ਪ੍ਰਸ਼ਾਸਨ ਨੂੰ ਜਗਾਉਣਾ। ਜਾਗਣਾ ਨਾ ਜਾਗਣਾ ਲੋਕਾਂ ਦੀ ਮਰਜ਼ੀ ਹੈ। ਸਾਡੇ ਨਾਲ ਖੜੇ ਨੇ ਏਕਤਾ ਵੈਲਫੇਅਰ ਤੋਂ ਬਿੱਟੂ ਜੀ। ਹਾਂਜੀ ਬਿੱਟੂ ਜੀ, ਕੀ ਕਹਿਣਾ ਤੁਹਾਡਾ? ਤੁਸੀਂ ਆਏ ਸਾਲ ਇੱਥੇ ਆਪਣੀ ਸੇਵਾ ਨਿਭਾਉਂਦੇ ਹੋ, ਡੋਰ ਨਾਲ ਫਿਰ ਵੀ ਤਾਰਾਂ ਵੱਢੀਆਂ ਜਾਂਦੀਆਂ ਨੇ। ਅੱਜ ਫਿਰ ਤੁਸੀਂ ਸਵੇਰ ਦੇ ਲੱਗੇ ਹੋਏ ਹੋ, ਤੁਹਾਨੂੰ ਫਿਰ ਵੀ ਦੋ ਤਿੰਨ ਘੰਟੇ ਅਜੇ ਹੋਰ ਲੱਗ ਜਾਣੇ ਨੇ।
ਕਹਿੰਦਾ ਜੀ, ਇਹ ਹਰ ਸਾਲ ਇਹ ਆਪਣੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਇਹ ਸਾਰਿਆਂ ਦੇ ਸਹਿਯੋਗ ਨਾਲ ਹੈ, ਇਕੱਲਾ ਸਾਡੇ ਨਾਲ ਕੁਛ ਨਹੀਂ ਹੈ। ਸਾਡਾ ਕੰਮ ਤਾਂ ਸਮਾਜ ਦੀ ਸੇਵਾ ਕਰਨਾ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੇ ਵੀ ਲੋਕ ਇਹ ਚਾਈਨਾ ਡੋਰ ਦੀ ਵਰਤੋਂ ਕਰਦੇ ਆ, ਕਿਉਂਕਿ ਹੁਣ ਤਿਉਹਾਰ ਆਉਣ ਵਾਲਾ, ਅਗਲੇ ਅਗਲੇ ਹਫਤੇ ਛੱਬੀ ਜਨਵਰੀ ਆ, ਪਤੰਗ ਅ- ਅਗਲੇ ਹਫਤੇ ਵੀ ਉੱਡਣਗੇ। ਉਦੋਂ ਅਗਲੇ ਹਫਤੇ ਦਾ ਚਲੋ ਬਸੰਤ ਪੰਚਮੀ ਦਾ ਤਿਉਹਾਰ ਹੈ ਜਿਹੜਾ ਅਸੀਂ ਅਸੀਂ ਵੀ ਮਨਾਉਂਦੇ ਹਾਂ, ਸਾਰੇ ਮਨਾਉਂਦੇ ਹਾਂ ਮਿਲ ਜੁਲ ਕੇ। ਲੇਕਿਨ ਮੇਰੀ ਸਾਰਿਆਂ ਨੂੰ ਬੇਨਤੀ ਆ, ਮਾਂ-ਬਾਪ ਨੂੰ ਵੀ, ਬੱਚਿਆਂ ਨੂੰ ਵੀ ਬੇਨਤੀ ਹੈ ਵੀ ਕਿਰਪਾ ਕਰਕੇ ਤੁਸੀਂ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਇਹਦੇ ਨਾਲ ਤੁਹਾਡਾ ਵੀ ਨੁਕਸਾਨ ਹੈ, ਕਿਸੇ ਆਉਂਦੇ ਜਾਂਦੇ ਰਾਹਗੀਰ ਦਾ ਵੀ ਨੁਕਸਾਨ ਹੈ। ਆ ਹੁਣੇ ਹੀ ਅਸੀਂ ਡੋਰ ਲਾ ਰਹੇ, ਅ, ਅ, ਤਾਰਾਂ ਲਾ ਰਹੇ ਹਾਂ, ਸਾਡੇ ਆਉਂਦੇ ਆਉਂਦੇ ਇੱਕ ਬੰਦਾ ਬਹੁਤ ਮੁਸ਼ਕਲ ਬਚਿਆ ਜੀ, ਦਾ ਉੱਤੋਂ ਡੋਰ ਨੀਚੇ ਆ ਗਈ ਤੇ ਉਹਨਾਂ ਦੇ ਮਤਲਬ ਦੋਨੋਂ ਆਦਮੀ ਤੀਵੀਂ ਦੇ ਗਲ ਦੇ ਵਿੱਚ ਫਸ ਚੱਲੀ ਸੀ ਜੀ। ਅਸੀਂ ਫੇਰ ਵੀ ਸਭ ਨੂੰ ਅਪੀਲ ਕਰਦੇ ਹਾਂ ਵੀ ਕਿਰਪਾ ਕਰਕੇ ਭਾਈ ਜਿਹੜਾ ਇਹ ਹੈਗਾ ਤਿਉਹਾਰ ਮਨਾਓ। ਅਸੀਂ ਇਹ ਨਹੀਂ ਕਹਿੰਦੇ ਤਿਉਹਾਰ ਨਾ ਮਨਾਓ, ਤਿਉਹਾਰ ਮਨਾਓ ਪਰ ਬਚ ਕੇ ਮਨਾਓ, ਕਿਉਂਕਿ ਇਹਦੇ ਵਿੱਚ ਜਿਹੜੀ ਜ਼ਿੰਦਗੀ ਹੈ ਬਹੁਤ ਕੀਮਤੀ ਹੈ। ਕਿਉਂਕਿ ਕੁਝ ਸਾਲ ਪਹਿਲਾਂ ਤੁਹਾਨੂੰ ਪਤਾ ਵੀ ਇਹਦੇ ਤੇ ਵੱਡਾ ਬਹੁਤ ਵੱਡਾ ਹਾਦਸਾ ਹੋਇਆ, ਅਗਲੇ ਦਾ ਪਰਿਵਾਰ, ਸਾਰੇ ਪਰਿਵਾਰ ਦੇ ਵਿੱਚ ਜਿਹੜਾ ਬੰਦਾ ਕਮਾਉਣ ਵਾਲਾ ਸੀ ਉਹੀ ਬੰਦਾ ਚਲੇ ਗਿਆ ਤੇ ਅਗਲੇ ਨੂੰ ਬਹੁਤ ਦਿੱਕਤ ਆਈ। ਇਸ ਕਰਕੇ ਮੇਰੀ ਸਭ ਨੂੰ ਅਪੀਲ ਹੈ ਕਿ ਇਹ ਏਕਤਾ ਵੈਲਫੇਅਰ ਕਲੱਬ ਵੱਲੋਂ ਸਮੇਂ-ਸਮੇਂ ਤੇ ਕੋਈ ਨਾ ਕੋਈ ਇਹੋ ਜਿਹਾ ਧਾਰਮਿਕ ਜਾਂ ਕੋਈ ਨਾ ਕੋਈ ਸਮਾਜਿਕ ਕੰਮ ਕਰਨ ਦੀ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਵੀ ਤਾਂ ਕਿ ਲੋਕਾਂ ਦਾ ਜਾਂ ਸਭ ਦਾ ਕੋਈ ਨਾ ਕੋਈ ਫਾਇਦਾ ਹੋ ਸਕੇ। ਮੈਂ ਫੇਰ ਇੱਕ ਵਾਰ ਅਪੀਲ ਕਰਦਾ ਮਾਂ-ਬਾਪ ਨੂੰ ਵੀ ਤੇ ਦੁਕਾਨਦਾਰਾਂ ਨੂੰ ਵੀ, ਦੁਕਾਨਦਾਰ ਭਾਈਆਂ ਨੂੰ ਵੀ ਅਪੀਲ ਕਰਦਾ ਵੀ ਕਿਰਪਾ ਕਰਕੇ ਭਾਈ ਆਪਣੇ ਵੀ ਬੱਚੇ ਆ, ਆਪਾਂ ਥੋੜ੍ਹੀ ਜਿਹੀ ਪੈਸੇ ਦੀ ਕਮਾਈ ਪਿੱਛੇ ਇਹ ਨਾ ਕੰਮ ਕਰੀਏ, ਆਪਾਂ ਲਿਆਈਏ ਨਾ ਚਾਈਨਾ ਡੋਰ ਤਾਂ ਕਿ ਇਹ ਚਾਈਨਾ ਡੋਰ ਕੋਈ ਖਰੀਦਣ ਵਾਲੇ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ।
ਇਹ ਸੀ ਬਿੱਟੂ ਜੀ, ਇਹ ਕਹਿ ਰਹੇ ਨੇ, ਮਾਂ ਪਿਓ ਨੂੰ ਅਪੀਲ ਕਰ ਰਹੇ, ਜਦ ਤੱਕ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਸਮਝਾਉਂਦੇ, ਜਦ ਤੱਕ ਲੋਕਾਂ ਨੇ ਵੇਚਣ ਤੋਂ ਨਹੀਂ ਹਟ ਹਟਣਾ ਡੋਰਾ। ਤੇ ਸਾਡੇ ਨਾਲ ਹੋਰ ਵੀ ਖੜੇ ਨੇ ਮੈਂਬਰ, ਆਪਾਂ ਉਹਨਾਂ ਨਾਲ ਗੱਲ ਕਰਨੇ ਆ। ਹਾਂਜੀ, ਕੀ ਕਹਿਣਾ ਤੁਹਾਡਾ?
ਭਾਈ ਸਾਹਿਬ ਦੱਸਿਆ ਹੀ, ਬਾਕੀ ਸਾਰਿਆਂ ਨੇ, ਕਲੱਬ ਨੇ ਬੇਨਤੀ ਸਾਰਿਆਂ ਨੇ ਕੀਤੀ ਹੈ ਚਾਈਨਾ ਡੋਰ ਬਾਰੇ। ਪਹਿਲਾਂ ਵੀ ਖੰਨੇ ਸ਼ਹਿਰ 'ਚ ਬਹੁਤ ਵੱਡੇ ਹਾਦਸੇ ਹੋ ਚੁੱਕੇ ਨੇ, ਜਾਨੀ ਨੁਕਸਾਨ ਵੀ ਹੋ ਚੁੱਕਿਆ। ਚਲੋ ਪੁਲ- ਸਾਡੇ ਮਹਿਕਮੇ ਪੁਲਿਸ ਮੁਲਾਜ਼ਮਾਂ ਨੂੰ ਬਹੁਤ, ਚਾਈਨਾ ਡੋਰ ਨੂੰ ਛੱਡੋ, ਤਿਉਹਾਰ ਮਨਾਓ ਖੁਸ਼ੀਆਂ ਦੀ, ਹਰੇਕ ਦੀ ਖੁਸ਼ਹਾਲੀ ਵਿੱਚ ਤਿਉਹਾਰ ਚੰਗੇ ਲੱਗਦੇ ਨੇ। ਜਦੋਂ ਕੋਈ ਦੁਖਦਾਈ ਘਟਨਾ ਹੁੰਦੀ ਹੈ, ਉਹਦੇ ਵਿੱਚ ਬਹੁਤ ਵੱਡੇ ਦੁੱਖ ਲੱਗਦੇ ਨੇ। ਆਹ ਦੇਖੋ ਤੁਹਾਡੇ ਸਾਹਮਣੇ, ਇਹ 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 ਤਾਰ ਇਹ ਤੋਂ ਡੋਰ
ਆਹ ਦੇਖੋ, ਅਸੀਂ ਦਿਖਾ ਰਹੇ ਹਾਂ, ਫਿਰ ਡੋਰ ਫਸ ਗਈ ਹੈ ਤੇ ਬੰਦੇ ਬੰਦੇ ਹੀ ਕਈਆਂ ਦੇ ਗਲਾਂ 'ਚ ਡੋਰ ਫਸੀ ਹੈ।
ਦੇਖੋ ਜੀ, ਆਬਾਦੀ ਜਾ ਰਹੀ ਹੈ।
ਤਾਰਾਂ ਬੰਨਣ ਕਰਕੇ ਹੁਣ ਬਚਾਅ ਹੋਇਆ ਹੈ।